ਹੈਲੋ ਐਵਰੀਵਨ, ਅਸੀਂ ਕਰਨ ਜਾ ਰਹੇ ਹਾਂ ਚੋਲ ਵੰਸ਼ ਤੇ ਇਹਦੇ 'ਚ ਆਪਾਂ ਨਾਲੇ ਰਾਜ ਰਾਜਾ 1 ਉਹਨਾਂ ਬਾਰੇ ਵੀ ਗੱਲ ਕਰਾਂਗੇ। ਤਾਂ ਇਹ ਤਿੰਨ ਤਰ੍ਹਾਂ ਦੇ ਆਪਣੇ ਜਿਹੜੇ ਚੋਲ ਰਾਜਾ ਸਨ, ਪ੍ਰਾਰੰਭਿਕ, ਮੱਧਕਾਲੀਨ ਤੇ ਅੰਤਿਮ। ਤਾਂ ਜਿਹੜੇ ਪਹਿਲੇ ਸਨ ਉਹ ਸਨ 850 ਤੋਂ ਈਸਵੀ ਤੋਂ ਜਿਹੜੇ ਵਿਜਿਆਲਾ ਚੋਲ, ਲਗਭਗ ਗੱਲ 848 ਤੋਂ 871 ਦੀ। ਆਦਿੱਤਿਆ ਪਹਿਲਾ ਆ ਜਿਹੜਾ ਸੀਗੇ, ਇਹ ਗੱਲ 871 ਤੋਂ 907 ਦੀ। ਤੇ ਉਸ ਤੋਂ ਬਾਅਦ ਪਰਾਂਤਕ ਪਹਿਲਾ 907 ਤੋਂ 955 ਦੀ। ਤੇ ਗੰਧਰ ਆਦਿੱਤਿਆ 955 ਤੋਂ 957 ਦੀ। ਅਰਿੰਜਿਆ ਜਿਹੜੇ ਚੋਲ ਆ 956 ਤੋਂ 957 ਦੀ। ਸੁੰਦਰ ਚੋਲ ਜਾਂ ਫਿਰ ਪਰਾਂਤਕ ਦੂਜਾ 957 ਤੋਂ 970 ਦੀ। ਉਸ ਤੋਂ ਬਾਅਦ ਸਨ 970 ਤੋਂ 985, ਇਹ ਰਾਜੇ ਹੁੰਦੇ ਸਨ ਆਪਣੇ ਦੱਖਣ ਵਿੱਚ ਚੋਲ ਵੰਸ਼ ਜਿਹੜਾ। ਤੇ ਇਸ ਤੋਂ ਬਾਅਦ ਜਿਹੜਾ ਮੱਧਕਾਲੀਨ ਰਾਜ, ਰਾਜ ਚੋਲ ਪਹਿਲਾ, ਇਹਨਾਂ ਨੂੰ ਰਾਜ ਰਾਜਾ, ਰਾਜ ਰਾਜਾ ਹੀ ਸੀਗੇ, ਰਾਜ ਰਾਜਾ ਚੋਲ ਪਹਿਲਾ, ਰਾਜ ਰਾਜਾ ਮਹਾਨ ਵੀ ਕਹਿੰਦੇ ਸਨ, 985 ਤੋਂ 1014। ਇਹਨਾਂ ਦੀ ਗੱਲ ਕਰਾਂਗਾ ਆਪਾਂ ਅੱਗੇ ਇਸ ਵੀਡੀਓ 'ਚ। ਉਸ ਤੋਂ ਬਾਅਦ ਰਾਜੇਂਦਰ ਚੋਲ, ਰਾਜਾਧਿਰਾਜ ਚੋਲ ਪਹਿਲਾ, ਰਾਜੇਂਦਰ ਚੋਲ ਦੂਜਾ, ਵੀਰ ਰਾਜੇਂਦਰ ਚੋਲ। ਇਸ ਤੋਂ ਬਾਅਦ ਅਥੀ ਰਾਜੇਂਦਰ ਚੋਲ, 1070 ਦੀ ਗੱਲ ਹੈ। ਫਿਰ ਉਸ ਤੋਂ ਬਾਅਦ ਕੁਲੋਥੁੰਗ ਚੋਲ 1070 ਤੋਂ 1122, ਫਿਰ ਵਿਕਰਮ ਚੋਲ 1118 ਤੋਂ 1135, ਫਿਰ ਕੁਲੋਥੁੰਗ ਚੋਲ ਦੂਜਾ 1133 ਤੋਂ 1150, ਫਿਰ ਰਾਜ ਰਾਜ ਚੋਲ ਦੂਜਾ, ਰਾਜਾਧਿਰਾਜ ਚੋਲ ਦੂਜਾ, ਫਿਰ ਕੁਲੋਥੁੰਗ ਚੋਲ ਤੀਜਾ, ਇਸ ਤਰ੍ਹਾਂ ਮਤਲਬ ਲਾਸਟ 'ਚ ਰਾਜੇਂਦਰ ਚੋਲ ਤੀਜਾ 1246 ਤੋਂ 1279। ਤਾਂ ਜਿਹੜੇ ਪਹਿਲੇ ਰਾਜੇ ਆਪਾਂ ਗੱਲ ਕਰਨੀ ਹੈ, ਜਿਹੜੇ ਰਾਜਾ ਪਹਿਲਾ ਜਿਹੜਾ, ਉਹਨਾਂ ਦਾ ਪੂਰਾ ਨਾਮ ਸੀਗਾ ਅਰੁਲ ਮੋਜ਼ੀ ਵਰਮਨ ਜਾਂ ਫਿਰ ਅਰੁਲ ਮੋਜ਼ੀ ਵਰਮਨ ਵੀ ਕਹਿੰਦੇ ਹਨ। ਤੇ ਇਹ ਗੱਲ ਹੈ ਜਿਹੜੀ 985 ਤੋਂ 1014 ਦੀ। ਇਹਨਾਂ ਨੇ ਉੱਤਰ ਭਾਰਤ ਤੋਂ ਲੈ ਕੇ, ਸੌਰੀ, ਦੱਖਣ ਭਾਰਤ ਤੋਂ ਲੈ ਕੇ ਉੱਤਰੀ ਜਿਹੜਾ ਸ੍ਰੀਲੰਕਾ ਸੀਗਾ ਉੱਥੋਂ ਤੇ ਇੱਧਰ ਮਾਲਦੀਵ, ਇੱਧਰ ਸਾਰੇ ਪਾਸੇ ਕਬਜ਼ਾ ਕਰ ਲਿਆ ਸੀ ਇਹਨਾਂ ਨੇ। ਤੇ ਆਪਣੇ ਟਾਈਮ 'ਚ ਇਹਨਾਂ ਨੇ ਨੌ ਸੈਨਾ ਨੂੰ ਬੜਾ ਮਜ਼ਬੂਤ ਕੀਤਾ ਸੀਗਾ। ਤੇ ਜਿਹੜਾ ਪ੍ਰਸ਼ਾਸਨ ਸੀਗਾ, ਸਾਮਰਾਜ ਸੀਗਾ ਇਹਨਾਂ ਦਾ ਜਿਹੜਾ, ਉਸ ਨੂੰ ਮੰਡਲਮ, ਵਲਨਾਡੂ, ਨਾਡੂ, ਕੁਰਮ ਵਿੱਚ ਵੰਡਿਆ ਸੀਗਾ। ਜ਼ਮੀਨ ਦਾ ਜਿਹੜਾ ਰਾਜਸਵ ਸਿਸਟਮ ਸੀਗਾ, ਉਹਨੂੰ ਬੜਾ ਵਿਵਸਥਿਤ ਕੀਤਾ ਸੀਗਾ। ਮੰਦਰ ਪ੍ਰਸ਼ਾਸਨ ਜਿਹੜੇ ਉਹ ਸੁਧਾਰ ਕੀਤੇ ਸੀਗੇ। ਇੱਕ ਹੈ ਬ੍ਰਿਹਦੇਸ਼ਵਰ ਮੰਦਰ, ਤਾਂ ਇਹ ਇਹਨਾਂ ਨੇ 1010 ਵਿੱਚ ਪੂਰਾ ਕਰਵਾਇਆ ਸੀਗਾ, ਜਿਹੜਾ ਅੱਜ ਦੇ ਟਾਈਮ 'ਚ ਯੂਨੈਸਕੋ ਧਰੋਹਰ ਸਾਈਟ ਹੈ। ਤੇ ਸ਼ਿਵ ਸ਼ਕਤੀ ਨੂੰ ਬੜਾ ਵਧਾਇਆ ਸੀਗਾ ਇਹਨਾਂ ਨੇ, ਇਸ ਦੇ ਨਾਲ ਇਹਨਾਂ ਨੂੰ ਉਪਾਧੀ ਵੀ ਮਿਲੀ, ਉਹ ਅੱਗੇ ਗੱਲ ਕਰਾਂਗੇ।
ਤੇ ਸੈਨਿਕ ਜਿੱਤਾਂ 'ਚ ਇਹਨਾਂ 'ਚ ਆਪਾਂ ਕਰ ਹੀ ਲਈ ਗੱਲ, ਮਾਲਵੀ, ਚੇਰ, ਪਾਂਡਿਆ, ਇਹਨਾਂ ਸਭ ਤੇ ਜਿੱਤ ਪ੍ਰਾਪਤ ਕੀਤੀ ਸੀਗੀ ਤੇ ਮਾਲਦੀਵ ਟਾਪੂਆਂ ਤੇ ਵੀ ਕਬਜ਼ਾ ਕਰ ਲਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਹੋਰ ਕੀ ਕਿਹਾ ਜਾਂਦਾ ਹੈ? ਪੋਨੀਯਿਨ ਸੈਲਵਨ, ਇਹਦੇ ਤੇ ਇੱਕ ਮੂਵੀ ਬਣੀ ਹੋਈ ਹੈ। ਮੁਮੂੜੀ ਕੋਡਨ, ਸ਼ਿਵਪਤ ਸੇਖਰਨ, ਥਿਰੂਮੁਰਾਈ ਕਾਂਡਾ ਚੋਲ, ਤੈਲਾਕੁਲ ਕਲਾਨ, ਤੇਲੁਗੂ ਕੁਲ ਕਲਾਨ, ਪਾਂਡਿਆ ਕੁਲਸ਼ਾਨੀ, ਕੈਰ ਲਦਗਨ, ਸਿੰਘ ਲਦਗਨ, ਖੱਤਰੀ ਸਿੱਖਮਣੀ। ਤਾਂ ਹੁਣ ਇਹਨਾਂ ਦੀ ਗੱਲ ਕਰਾਂਗੇ, ਮੁਮੂੜੀ ਚੋਲਾ ਇਹਨਾਂ ਨੂੰ ਕਿਉਂ ਕਿਹਾ ਜਾਂਦਾ ਹੈ? ਇਹਦਾ ਮਤਲਬ ਹੁੰਦਾ ਤਿੰਨ ਮੋਹਰਾਂ ਵਾਲਾ। ਤਾਂ ਇਹਨਾਂ ਨੇ ਪਾਂਡਿਆ, ਚੇਰ ਤੇ ਚੋਲਾਂ ਤੇ ਜਿਹੜਾ ਕਬਜ਼ਾ ਕੀਤਾ ਸੀਗਾ ਜਾਂ ਉਹਨਾਂ ਨੂੰ ਹਰਾ ਦਿੱਤਾ ਸੀ, ਉਸ ਕਰਕੇ ਇਹਨਾਂ ਨੂੰ ਮੁਮੂੜੀ ਚੋਲਾ, ਮਤਲਬ ਤਿੰਨ ਮੋਹਰਾਂ ਵਾਲਾ ਚੋਲਾ ਕਿਹਾ ਜਾਂਦਾ ਹੈ। ਰਾਜ ਕੇਸਰੀ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹਨਾਂ ਨੇ ਪਾਂਡਿਆ ਕੁਲ ਸ਼ਾਨੀ ਕਿਹਾ ਜਾਂਦਾ। ਕਿਉਂ? ਮਤਲਬ ਜਿਹੜੇ ਪਾਂਡਿਆ ਸੀ, ਉਹਨਾਂ ਨੂੰ ਹਰਾਤਾ ਸੀ ਇਹਨਾਂ ਨੇ। ਤੇ ਕਰਦੇ ਹਾਂ ਅੱਗੇ ਗੱਲ। ਆਹ ਆਪਾਂ ਗੱਲ ਕਰ ਲਈ ਸ਼ਿਵਪਤ ਸੇਖਰਨ, ਸ਼ਿਵ ਭਗਤੀ ਦੇ ਕਾਰਨ ਸ਼ਿਵ ਭਗਵਾਨ ਨਾਲ ਜੁੜੇ ਹੋਏ ਸਨ ਇਹ। ਥਿਰੂਮਰਾਈ ਕਾਂਡਾ ਚੋਲਾ, ਇਹ ਵੀ ਸ਼ੈਵ ਭਗਤੀ ਗ੍ਰੰਥ ਨਾਲ ਸੰਬੰਧਿਤ ਹੈ। ਸ਼ੈਵ ਸੰਤਾਂ ਨੂੰ, ਭਜਨਾਂ ਨੂੰ ਇਕੱਠਾ ਵਗੈਰਾ ਕਰਵਾਇਆ ਸੀ ਇਹਨਾਂ ਨੇ। ਤੇ ਤੈਲਾ ਕੁਲ ਕਲਾਨ ਜਿਹੜਾ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਤੈਲ ਵੰਸ਼ ਮਤਲਬ ਜਿੱਤਣ ਵਾਲਾ। ਇਹਨਾਂ ਚਲੁਕਿਆ ਜਿਹੜੇ ਹੁੰਦੇ ਸੀ, ਉਹਨਾਂ ਨੂੰ ਹਰਾਤਾ ਸੀ, ਉਹਨਾਂ ਨੂੰ ਤੈਲ ਵੰਸ਼ ਕਹਿੰਦੇ ਸੀ। ਤੇ ਤੇਲੁਗੂ ਕੁਲ ਕਲਾਨ ਕਿਉਂ ਕਹਿੰਦੇ ਆ? ਉਹ ਵੀ ਜੇਤੂ ਕਾਰਨ ਹੀ ਆ। ਆਂਧਰਾ ਪ੍ਰਦੇਸ਼ 'ਚ ਤੇਲੁਗੂ ਜਿਹੜੇ ਸ਼ਾਸਕ ਸੀਗੇ ਤੇਲੁਗੂ ਜੋ, ਉਹਨਾਂ ਨੂੰ ਹਰਾਤਾ ਸੀਗਾ ਇਹਨਾਂ ਨੇ। ਇਸ ਤੋਂ ਬਾਅਦ ਪਾਂਡਿਆ ਕੁਲਸ਼ਾਨੀ, ਇਹ ਵੀ ਦੱਸਤਾ ਸੀ ਮੈਂ ਪਹਿਲੇ, ਪਾਂਡਿਆ ਸਾਮਰਾਜ ਦੇ ਹਿੱਸਿਆਂ ਤੇ ਕਬਜ਼ਾ ਕਰ ਲਿਆ ਸੀਗਾ। ਕੈਰਲਦਗਨ ਕਿਉਂ ਕਹਿੰਦੇ ਆ? ਕੇਰਲ ਦਾ ਸ਼੍ਰੇਸ਼ਠ ਅਧਿਕਾਰੀ ਹੁੰਦਾ ਹੈ, ਉੱਥੇ ਵੀ ਇਹਨਾਂ ਜਿੱਤ ਪ੍ਰਾਪਤ ਕੀਤੀ ਸੀਗੀ ਚੇਰ ਸ਼ਾਸਕਾਂ ਤੇ। ਸਿੰਘ ਲਦਗਨ ਮਤਲਬ ਸ੍ਰੀਲੰਕਾ ਦਾ ਸ਼੍ਰੇਸ਼ਠ ਅਧਿਕਾਰੀ, ਸ੍ਰੀਲੰਕਾ ਦੇ ਕੁਝ ਹਿੱਸਿਆਂ 'ਤੇ ਕਬਜ਼ਾ ਕੀਤਾ ਸੀਗਾ। ਉੱਥੇ ਜਿਹੜਾ ਮਹਿੰਦਰ ਹੁੰਦਾ ਸੀ, ਮਹਿੰਦਰ ਪੰਜ ਜਿਹੜਾ, ਉਹਨਾਂ ਨੂੰ ਇਹਨਾਂ ਨੇ ਹਰਾਇਆ ਸੀਗਾ, ਰਜਿੰਦਰ ਚੋਲ ਤੇ ਇਹਨਾਂ ਨੇ ਆਏਗਾ ਮਹਿੰਦਰ ਪੰਜ ਤੇ ਚਾਰ, ਮਹਿੰਦਰ ਚਾਰ ਤੋਂ ਬਾਅਦ ਪੰਜ ਬਣੇ ਸੀ, 982 ਤੋਂ 1017 ਤੱਕ, ਉਹਨਾਂ ਨੂੰ ਹਰਾਤਾ ਸੀ ਇਹਨਾਂ ਨੇ। ਤਾਂ ਇਹ ਸੀਗੀਆਂ ਇਹਨਾਂ ਦੀਆਂ ਜਿੱਤਾਂ ਵਗੈਰਾ। ਤੇ ਹੁਣ ਇਹਨਾਂ ਦੀਆਂ ਕੁਛ ਰਾਣੀਆਂ ਸੀਗੀਆਂ ਜਿਹੜੀਆਂ ਥੀਰੀਪੂਨਾ ਮਾਦੇਵਿਆਰ, ਲੋਕ ਮਹਾਦੇਵੀ, ਚੋਲ ਮਹਾਦੇਵੀ, ਤ੍ਰਿਲੋਕਿਆ ਮਹਾਦੇਵੀ, ਪੰਚਵਨ ਮਹਾਦੇਵੀ, ਅਭਿਮਨਵੱਲੀ, ਲਤਾ ਮਹਾਦੇਵੀ, ਪ੍ਰਿਥਵੀ ਮਹਾਦੇਵੀ। ਤਾਂ ਇਹ ਜਿਹੜੀਆਂ ਇਹਨਾਂ ਦੀ ਰਾਣੀਆਂ ਸੀਗੀਆਂ, ਇਹਨਾਂ ਚੋਂ ਜਿਹੜੀ ਪਹਿਲੀ ਥਿਰਪੂਨਾ ਮਾਦੇਵਿਆਰ ਰਾਜ ਰਾਜਾ ਦੀ ਇੱਕ ਮੁੱਖ ਰਾਣੀ ਸੀਗੀ, ਜੋ ਕਿ ਧਾਰਮਿਕ ਦਾਨ ਦੇ ਕਾਰਜਾਂ ਵਿੱਚ ਸ਼ਾਮਿਲ ਸੀਗੀ। ਲੋਕ ਮਹਾਦੇਵੀ, ਇਹ ਮੰਦਿਰ ਨਿਰਮਾਣ ਅਤੇ ਦਾਨ ਵਿੱਚ ਯੋਗਦਾਨ ਦਿੰਦੀ ਸੀ। ਤੇ ਚੋਲ ਮਹਾਦੇਵੀ ਜਿਹੜੀ ਚੋਲ ਵੰਸ਼ ਦੀ ਰਾਣੀ, ਨਾਮ ਹੀ ਚੋਲ, ਮਤਲਬ ਚੋਲ ਵੰਸ਼ ਦੀ ਰਾਣੀ ਕਹਿੰਦੇ ਇਹਨੂੰ।
ਤ੍ਰਿਲੋਕਿਆ ਮਹਾਦੇਵੀ, ਇਹ ਧਾਰਮਿਕ ਅਤੇ ਸੰਸਕ੍ਰਿਤਿਕ ਕਾਰਜਾਂ ਵਿੱਚ ਸ਼ਾਮਲ ਸਨ। ਪੰਚਵਨ ਮਹਾਦੇਵੀ, ਇਹ ਪੰਚਵਨ ਜਿਹੜਾ ਉਪਨਾਮ ਹੈ, ਇਹ ਮੰਦਰ ਦਾਨ ਦੇ ਰਿਕਾਰਡਾਂ ਨਾਲ ਸੰਬੰਧਿਤ ਹੈ। ਅਭਿਮਨਵੱਲੀ, ਚੋਲ ਸਾਮਰਾਜ ਦੀ ਰਾਣੀ, ਜਿਨ੍ਹਾਂ ਨਾਮ ਤਾਮਰ ਪੱਤਰਾਂ ਵਿੱਚ ਦਰਜ ਹੈ। ਅਭਿਮਨਵੱਲੀ ਦਾ ਨਾਮ ਜਿਹੜਾ ਤਾਮਰ ਪੱਤਰਾਂ ਵਿੱਚ ਦਰਜ ਹੈਗਾ। ਤੇ ਲਤਾ ਮਹਾਦੇਵੀ, ਰਾਜ ਰਾਜਾ ਦੀਆਂ ਰਾਣੀਆਂ ਵਿੱਚ ਇੱਕ ਲਤਾ ਨਾਮ ਵੀ ਜਾਣੀ ਜਾਂਦੀ ਸੀਗੀ। ਬਸ ਆਹੀ ਹੈ ਪ੍ਰਿਥੀ ਮਹਾਦੇਵੀ। ਤੇ ਇਹ ਸੀਗੇ ਕੁਝ ਮੇਨ ਮੇਨ ਗੱਲਾਂ ਜੋ ਆਪਣੇ ਰਾਜ ਰਾਜਾ 1 985 ਤੋਂ 1014 ਨਾਲ ਜੁੜੀਆਂ ਹੋਈਆਂ ਸਨ। ਤੇ ਉਸ ਤੋਂ ਪਹਿਲੇ ਆਪਾਂ ਗੱਲ ਕੀਤੀ ਸੀ ਚੋਲ ਵੰਸ਼ ਦੇ ਕੁਝ ਰਾਜਿਆਂ ਦੀ। ਉਹਨਾਂ ਚੋਂ ਇੱਕ ਰਾਜਾ ਆਪਾਂ ਜਿਹੜਾ ਰਾਜ ਰਾਜਾ 1 ਕਰ ਲਿਆ, ਉਹਨਾਂ ਦੇ ਉੱਤਰਾਧਿਕਾਰੀ ਸਨ ਰਾਜੇਂਦਰ ਚੋਲ। ਤੇ ਉੱਧਰ ਉਹਨਾਂ ਨੇ ਸ੍ਰੀਲੰਕਾ 'ਚ ਮਹਿੰਦਰ ਜਾਂ ਮਹਿੰਦਾ, ਉਹਨਾਂ ਨੂੰ ਹਰਾਤਾ ਸੀਗਾ ਤੇ ਬਾਕੀ ਮਾਲਦੀਵ ਤੇ ਕੇਰਲ ਵਗੈਰਾ ਸਭ ਪਾਸੇ ਤੇ ਕਬਜ਼ਾ ਕਰ ਲਿਆ ਸੀਗਾ। ਪਾਂਡਿਆ, ਚੇਰਾ ਸਾਰਿਆਂ ਨੂੰ ਹਰਾਤਾ ਸੀ ਇਹਨਾਂ ਨੇ। ਦੱਖਣ ਭਾਰਤ 'ਚ ਸੀਗੇ, ਹੁੰਦੇ ਸੀ ਆਪਣੇ। ਧੰਨਵਾਦ।